ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਵਿਕਾਸ ਬੱਗਾ, ਜਿਨ੍ਹਾਂ ਦਾ ਕਤਲ ਜ਼ਿਲ੍ਹਾ ਰੋਪੜ ਦੇ ਕਸਬਾ ਨੰਗਲ ਵਿਖੇ ਕੁਝ ਵਿਅਕਤੀਆਂ ਵੱਲੋਂ ਕਰ ਦਿੱਤਾ ਗਿਆ ਸੀ। ਪੁਲਿਸ ਨੇ ਜਾਂਚ ਦੌਰਾਨ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਲੋਕਾਂ ਦੀ ਮੰਗ ਸੀ ਇਸ ਮਾਮਲੇ ਦੀ ਜਾਂਚ NIA team ਵੱਲੋਂ ਕਰਾਈ ਜਾਵੇ, ਜਿਸ ਦੌਰਾਨ ਮਾਮਲਾ NIA team ਨੂੰ ਸੌਂਪ ਦਿੱਤਾ ਗਿਆ। ਅੱਜ NIA team ਵੱਲੋਂ ਇੱਕ ਦੋਸ਼ੀ ਨੂੰ ਨਾਲ ਫੜ ਕੇ ਨਾਲ ਲੈ ਕੇ ਆਏ ਤੇ ਬਰੀਕੀ ਨਾਲ ਘਟਨਾ ਸਥਲ ਦਾ ਦੌਰਾ ਕੀਤਾ ਗਿਆ ਤੇ ਬਰੀਕੀ ਨਾਲ ਜਾਂਚ ਕੀਤੀ ਗਈ। ਇਸ ਮੌਕੇ NIA ਦੀ ਟੀਮ ਵੱਲੋਂ ਕਿਸੇ ਮੀਡੀਆ ਕਰਮਚਾਰੀ ਨੂੰ ਨੇੜੇ ਨਹੀਂ ਫਟਕਣ ਦਿੱਤਾ ਗਿਆ, ਨਾ ਹੀ ਕੋਈ ਗੱਲਬਾਤ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਇਸ ਮੌਕੇ ਕੀ ਕਹਿੰਦੇ ਪੰਜਾਬ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਆਪਣਾ ਰੇਲਵੇ ਰੋਡ ਅਸੀਂ ਆਏ ਹਾਂ, ਜਿੱਥੇ ਵਿਕਾਸ ਬੱਗਾ ਜੀ ਦਾ ਮਰਡਰ ਹੋਇਆ। NIA ਦੀ ਟੀਮ ਆਈ ਸੀ, ਉਹ ਆਪਣੀ ਤਫਤੀਸ਼ ਕਰ ਰਹੇ ਨੇ, ਉਹਨਾਂ ਦੀ ਤਫਤੀਸ਼ ਜਾਰੀ ਹੈ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਨੰਗਲ।